ਜੈ ਭੀਮ, ਜੈ ਭਾਰਤ ਜੀ। ਮੈਂ ਤੁਹਾਡਾ ਆਪਣਾ ਵੈਦ Hari Singh ਜਮਾਨ ਤੋਂ। ਸ਼੍ਰੀ Guru Ravidass Tiger force ਵਾਲਿਆਂ ਨੇ ਅੱਜ ਖੂਨਦਾਨ ਕੈਂਪ ਰੱਖਿਆ ਬਾਬਾ ਸਾਹਿਬ ਜੀ ਦੇ ਜਨਮ ਦਿਨ 'ਤੇ। ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਨੌਜਵਾਨ ਬਹੁਤ ਵਧੀਆ ਕੰਮ ਕਰ ਰਹੇ ਆ। ਸਮਾਜ ਲਈ ਬਹੁਤ ਇੱਕ ਵੱਡਾ ਸੁਨੇਹਾ ਆ ਔਰ ਆਉਣ ਵਾਲੀ ਜਨਰੇਸ਼ਨ ਨੂੰ ਵੀ ਸਮਝਣਾ ਚਾਹੀਦਾ, ਇਹਨਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਬਹੁਤ ਵਧੀਆ ਉਪਰਾਲਾ ਆ। ਮੈਂ ਵੀ ਖੂਨਦਾਨ ਕਰਕੇ ਹਟਿਆ ਅਤੇ ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਧੁੱਪ ਬੋਲਾਂ ਕਿ ਛਾਂ ਬੋਲਾਂ, ਮੈਂ ਕਿਹਦਾ ਪਿਓ ਬੋਲਾਂ ਕਿ ਮਾਂ ਬੋਲਾਂ, ਇੱਥੇ ਸਾਰੇ ਬੰਦੇ ਨਾਮੀ ਨੇ, ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਜੈ ਭੀਮ, ਜੈ ਭਾਰਤ।
ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਾ ਜਿਹੜਾ ਦਿਨ ਹੈ, ਉਹ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਸਮਰਪਿਤ ਅੱਜ ਦਾ ਜਿਹੜਾ ਸ਼੍ਰੀ Guru Ravidass Tiger force ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਵੈਦ Hari Singh ਜੀ ਅਜਮਾਨ ਔਰ ਸਾਡੇ ਚੇਅਰਮੈਨ ਜਸ਼ਵਰਨਾ ਜੀ ਔਰ ਸਾਡੀ ਪੂਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ। ਸੋ ਅਸੀਂ ਅੱਜ ਸਾਡੀ ਜਿੰਨੀ ਵੀ ਯੂਨਿਟ ਦੇ ਤੁਸੀਂ ਆ ਦੇਖ ਹੀ ਰਹੇ ਹੋ ਕਿ ਸਾਡਾ ਜੋ ਰਸ਼ ਨੂੰ ਦੇਖਦੇ ਹੋਏ ਤੇ ਕਿੰਨਾ ਕਿ ਇੱਥੇ ਸਾਡੇ ਬੱਚਿਆਂ ਦੇ ਵਿੱਚ ਉਤਸ਼ਾਹ ਆ ਬਾਬਾ ਸਾਹਿਬ ਪ੍ਰਤੀ। ਸੋ ਅਸੀਂ ਚਾਹੁੰਦੇ ਕਿ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਸੋ ਕਿਉਂਕਿ ਕਿਸੇ ਗਰੀਬ ਦੀ ਵੀ ਇਹਦੇ ਵਿੱਚ ਮਦਦ ਹੋ ਜਾਂਦੀ ਹੈ। ਸੋ ਅਸੀਂ ਹਰ ਸਾਲ ਇਹ ਖੂਨਦਾਨ ਕੈਂਪ ਅਤੇ ਹੋਰ ਵੀ ਸਾਡੇ ਕਈ ਪ੍ਰੋਗਰਾਮ ਇੱਦਾਂ ਦੇ ਆ ਜਿਹੜੇ ਚੱਲਦੇ ਆ, ਜਿਹੜਾ ਕਿ ਹੁਣ ਚੌਦਾਂ ਅਪ੍ਰੈਲ ਨੂੰ, ਤੇਰ੍ਹਾਂ ਔਰ ਚੌਦਾਂ ਅਪ੍ਰੈਲ ਨੂੰ ਗੁਰੂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜੋ ਜਨਮ ਦਿਨ ਹੈ, ਉਹ ਭੀਮ ਰਾਓ ਅੰਬੇਡਕਰ ਜੀ ਚੌਂਕ, ਬੱਸ ਸਟੈਂਡ Hoshiarpur ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਔਰ ਇੱਦਾਂ ਹੀ ਜੋਸ਼ ਔਰ ਹੋਸ਼ ਦੇ ਨਾਲ ਮਨਾਇਆ ਜਾਏਗਾ। ਸੋ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।